ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Khalsa Cloth House, ਪਿੰਡ ਖੜਿਆਲ। ਆਪਾਂ ਬਈ ਅੱਜ ਤੁਹਾਡੇ ਵਾਸਤੇ ਟੈਵੀ ਵਾਲੇ ਸੂਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਪਿਛਲੇ ਟਾਈਮ ਦੇ ਵਿੱਚੋਂ। ਅੱਜ ਫੇਰ ਨਵਾਂ ਸਟਾਕ ਆਪਣੇ ਕੋਲੇ ਪਹੁੰਚਿਆ ਰਾਤੀ, ਤੇ ਅੱਜ ਦੀ ਵੀਡੀਓ ਹੁਣ ਸ਼ਾਮ ਨੂੰ ਬਣਾ ਰਹੇ ਹਾਂ ਆਪਾਂ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ, ਸੋਹਣੇ ਸੋਹਣੇ ਕਲਰ ਨੇ। ਸਭ ਤੋਂ ਪਹਿਲਾਂ ਬੇਨਤੀ ਇਹ ਹੈ ਵੀ ਇਹ ਕੁਆਲਿਟੀ ਦੇ ਵਿੱਚ ਵੀਰੇ ਕਾਫੀ ਤਰ੍ਹਾਂ ਦਾ ਕੱਪੜਾ ਆਉਂਦਾ ਹੈ, ਪਰ ਇਹ ਬਿਲਕੁਲ ਹੀ ਓਰੀਜਨਲ ਵਾਲਾ ਕੱਪੜਾ ਹੈ। ਪੂਰਾ ਪੰਜ ਮੀਟਰ ਕੱਪੜਾ ਹੋਊਗਾ, ਪੂਰਾ ਓਰੀਜਨਲ ਟੈਬੀ ਹੋਊਗਾ ਇਹ ਸੂਟ, ਤੇ ਬਹੁਤ ਹੀ ਜੈਨੂਅਨ ਜਿਹੇ ਹੋਣਗੇ ਇਹਦੇ ਪ੍ਰਾਈਜ਼। ਤੇ ਆਰਡਰ ਵੀ ਤੁਸੀਂ ਕਰ ਸਕਦੇ ਹੋ, ਸਾਨੂੰ ਜਿੱਥੇ ਬੈਠੇ ਮਰਜ਼ੀ ਮੰਗਵਾ ਵੀ ਸਕਦੇ ਹੋ ਸੂਟ। ਪਰ ਉਹਦੇ ਵਿੱਚ ਇਹ ਹੁੰਦਾ ਵੀ ਦੋ ਤੋਂ ਘੱਟ ਸੂਟ ਅਸੀਂ ਕੋਰੀਅਰ ਨਹੀਂ ਕਰ ਸਕਦੇ। ਘੱਟ ਤੋਂ ਘੱਟ ਦੋ ਸੂਟ ਤੁਹਾਨੂੰ ਲੈਣੇ ਪੈਣਗੇ, ਫਿਰ ਆਪਾਂ ਕੋਰੀਅਰ ਕਰਾਂਗੇ। ਪਹਿਲਾਂ ਤੁਸੀਂ ਮੋਟੀ ਮੋਟੀ ਨਿਗਾਹ ਮਾਰ ਲਓ ਡਿਜ਼ਾਈਨਾਂ ਦੇ ਉੱਪਰ। ਘੱਟ ਤੋਂ ਘੱਟ ਅੱਜ ਪੱਚੀ ਤੀਹ ਡਿਜ਼ਾਈਨ ਤੁਹਾਨੂੰ ਦਿਖਾਵਾਂਗੇ। ਦੇਖੋ ਜੀ ਡਿਜ਼ਾਈਨ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ, ਇੱਕ ਤੋਂ ਇੱਕ ਸੋਹਣਾ ਡਿਜ਼ਾਈਨ ਹੈ। ਪੂਰਾ ਓਰੀਜਨਲ ਟੈਬੀ ਦਾ ਕੱਪੜਾ ਇਹ। ਰੇਟ ਬਹੁਤ ਲੈਸ ਰਹੂਗਾ ਇਸ ਚੀਜ਼ ਦਾ। ਤੁਹਾਨੂੰ ਹੁਣ ਡਿਜ਼ਾਈਨ ਆਪਾਂ ਦਿਖਾਵਾਂਗੇ ਅੱਗੇ ਖੋਲ ਖੋਲ ਕੇ ਵੀ ਸੂਟਾਂ ਦੇ, ਚੰਗੀ ਤਰ੍ਹਾਂ ਵੀਡੀਓ ਦੇਖ ਲਿਓ। ਤੇ ਸਾਡੇ YouTube channel ਨਾਲ ਤੁਸੀਂ ਜੁੜੇ ਹੋਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੋਂ ਵੀਡੀਓ ਦੇਖ ਰਹੇ ਹੋ ਤਾਂ ਵੀ ਸਾਡੇ ਪੇਜ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਜੇ ਤੁਹਾਨੂੰ ਸਾਡੀ ਚੀਜ਼ ਵਧੀਆ ਲੱਗਦੀ ਹੈ, ਵੀਡੀਓ ਵਧੀਆ ਲੱਗਦੀ ਹੈ, ਰੇਟ ਸਹੀ ਲੱਗਦੇ ਨੇ, ਤਾਂ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਅਦਰਵਾਈਜ਼ ਨਹੀਂ ਕਰ ਸਕਦੇ ਤਾਂ ਨਹੀਂ, ਕੋਈ ਦਿੱਕਤ ਨਹੀਂ ਹੈ। ਤੇ ਆਹ ਦੇਖੋ ਜੀ, ਬਹੁਤ ਸੋਹਣੇ ਸੋਹਣੇ ਟੈਬੀ ਦੇ ਹੁਣ ਡਿਜ਼ਾਈਨ ਆਪਾਂ ਤੁਹਾਨੂੰ ਇੱਕ ਇੱਕ ਕਰਕੇ ਖੋਲ ਕੇ ਦਿਖਾਵਾਂਗੇ। ਜਿਹੜਾ ਵੀ ਡਿਜ਼ਾਈਨ ਪਸੰਦ ਆਉਂਦਾ, ਸਾਨੂੰ ਸਕਰੀਨਸ਼ਾਟ ਲੈ ਕੇ ਤੁਸੀਂ ਜਿੱਥੋਂ ਮਰਜ਼ੀ ਤੁਸੀਂ ਬੈਠੇ ਵੀਡੀਓ ਵੇਖ ਰਹੇ ਹੋ, ਸਾਨੂੰ ਤੁਸੀਂ ਭੇਜ ਸਕਦੇ ਹੋ। ਆਹ ਦੇਖੋ ਜੀ ਡਿਜ਼ਾਈਨ, ਪੂਰੇ ਸੋਹਣੇ ਟੈਬੀ ਦੇ ਡਿਜ਼ਾਈਨ ਨੇ ਇਹ। ਅੱਗੇ ਦੇ ਅੱਗੇ ਤੁਹਾਨੂੰ ਕੱਪੜਾ ਅਸੀਂ ਦਿਖਾਉਣ ਜਾ ਰਹੇ ਹਾਂ। ਆਹ ਦੇਖੋ, ਰਿਪੀਟ ਦੇ ਵਿੱਚ ਅਸੀਂ ਮੰਗਾਏ ਨੇ ਇਹ ਸੂਟ। ਇਹਨਾਂ ਦੇ ਵਿੱਚੋਂ ਕੁਝ ਡਿਜ਼ਾਈਨ ਵੀਰੇ ਰਿਪੀਟ ਦੇ ਵਿੱਚ ਵੀ ਹੋਣਗੇ ਤੇ ਕੁਝ ਕੁ ਡਿਜ਼ਾਈਨ ਨਿਊ ਹੋਣਗੇ, ਉਸ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਵਾਂਗੇ। ਜਿਵੇਂ ਇਹ ਰਿਪੀਟ ਵਾਲਾ ਡਿਜ਼ਾਈਨ ਹੈ, ਪਹਿਲਾਂ ਵੀ ਆਪਣੇ ਕੋਲ ਦੋ ਤਿੰਨ ਵਾਰੀ ਆ ਚੁੱਕਿਆ ਹੈ, ਲਗਾਤਾਰ ਡਿਮਾਂਡ ਹੈ। ਪੂਰੇ ਪੰਜ ਮੀਟਰ ਕੱਪੜਾ, ਓਰੀਜਨਲ ਟੈਬੀ ਦੇ ਸੂਟ ਹੈ ਇਹ। ਰੇਟ ਬਹੁਤ ਘੱਟ ਆਪਾਂ Khalsa Cloth House ਦੇ ਹੈਗੇ ਨੇ, ਜਾਇਜ਼ ਜੈਨੂਅਨ ਰੇਟ। ਇਹ ਦੇਖੋ ਜੀ, ਇਹ ਵਾਲਾ ਕਲਰ ਹੋ ਗਿਆ, ਪੂਰਾ ਸੋਹਣਾ ਕਲਰ ਹੈ, ਲਾਈਟ ਲਾਈਟ ਸ਼ੇਡ ਆਪਾਂ ਕਹਿ ਸਕਦੇ ਹਾਂ ਇਸ ਨੂੰ। ਤੇ ਇਸ ਤੋਂ ਅਗਲਾ ਆਹ ਵਾਲਾ ਦੇਖੋ ਜੀ। ਚੈਨਲ ਨੂੰ ਵੀਰੇ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਹਨਾ, ਅੱਗੇ ਵੀ ਆਪਣੇ ਦੋਸਤਾਂ ਮਿੱਤਰਾਂ 'ਚ ਵੀਡੀਓ ਸ਼ੇਅਰ ਕਰ ਦਿਓ। ਤੇ ਇਹ ਆਪਾਂ ਨੂੰ ਜੇ ਸਿੰਗਲ ਸੂਟ ਲੈਣਾ ਵੀਰੇ ਪੰਜ ਸੌ ਰੁਪਏ ਦਾ ਮਿਲੂਗਾ। ਤੇ ਉਸ ਤੋਂ ਬਾਅਦ ਜੇਕਰ ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਦਸ ਜਣਿਆਂ ਨੂੰ ਸ਼ੇਅਰ ਕਰਕੇ ਸਾਡੀ ਦੁਕਾਨ ਤੇ ਆਉਣਾ, ਤਾਂ ਤੁਹਾਨੂੰ ਆਪਾਂ ਇਹ ਲੈਸ ਦੇ ਵਿੱਚ ਵੀ ਸੂਟ ਥੋੜਾ ਬਹੁਤਾ ਦੇ ਸਕਦੇ ਹਾਂ। ਪੰਜ ਸੌ ਰੁਪਏ ਦੇ ਵਿੱਚ ਇੱਕ ਸੂਟ ਦਾ ਰੇਟ ਰਹਿਣ ਵਾਲਾ ਹੈ। ਆਹ ਦੇਖ ਲਓ, ਪੰਜ ਸੌ ਰੁਪਏ ਦੇ ਵਿੱਚ ਤੁਸੀਂ ਸਾਡੀ ਦੁਕਾਨ ਤੋਂ ਆ ਕੇ ਸੂਟ ਖਰੀਦ ਸਕਦੇ ਹੋ, ਆਰਡਰ ਵੀ ਕਰ ਸਕਦੇ ਹੋ, ਜਿੱਥੇ ਮਰਜ਼ੀ ਤੁਸੀਂ ਬੈਠੇ ਹੋ ਸੂਟ ਆਰਡਰ ਕਰ ਸਕਦੇ ਹੋ।
ਦੇਖੋ ਜੀ ਡਿਜ਼ਾਈਨਿੰਗ, ਘੈਂਟ ਘੈਂਟ ਡਿਜ਼ਾਈਨਿੰਗ ਇਹਨਾਂ ਸੂਟਾਂ ਦੀ ਸਾਰਿਆਂ ਦੀ। ਆ ਵੀ ਰਿਪੀਟ ਦੇ ਵਿੱਚ ਡਿਜ਼ਾਈਨ ਹੈ। ਆ ਦੇਖੋ ਜੀ, ਪੂਰੇ ਸੋਹਣੇ ਸੂਟ ਹੈ ਇਹ ਵੀਰੇ। ਅਸਲ ਦੇ ਵਿੱਚ ਫਾਇਦਾ ਕਿਹਨਾਂ ਨੂੰ ਹੈ? ਜਿਹੜੀਆਂ ਭੈਣਾਂ ਦਫ਼ਤਰ ਦੇ ਵਿੱਚ ਕੰਮ ਕਰਦੀਆਂ, ਜੌਬ ਕਰਦੀਆਂ ਕਿਤੇ ਵੀ, ਉਹਨਾਂ ਵਾਸਤੇ ਇਹ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਇਹਦੇ ਉੱਪਰ ਪ੍ਰੈਸ ਦੀ ਵੀ ਤੁਹਾਨੂੰ ਲੋੜ ਨਹੀਂ ਹੈਗੀ। ਤੁਸੀਂ ਦੋ ਮਿੰਟਾਂ ਦੇ ਵਿੱਚ ਹੀ ਇਹਨੂੰ ਪਾ ਕੇ ਕਿਸੇ ਵੀ ਜੌਬ ਤੇ ਜਾ ਸਕਦੇ ਹੋ, ਆਪਣਾ ਕੰਮ ਧੰਦਾ ਨਿਬੇੜਦੇ ਨਿਬੇੜਿਆ ਤੇ ਪਾਏ ਤੇ ਗਏ। ਕੋਈ ਇਹਦੇ ਵਿੱਚ ਬਲ ਨਹੀਂ ਪੈਂਦਾ, ਪ੍ਰੈਸ ਦੀ ਬਿਲਕੁਲ ਲੋੜ ਨਹੀਂ ਹੈਗੀ। ਘਰੇ ਤੁਸੀਂ ਵਾਸ਼ ਕਰ ਸਕਦੇ ਹੋ, ਧੋ ਸਕਦੇ ਹੋ, ਪੂਰਾ ਚੱਲਣ ਵਾਲਾ ਕੱਪੜਾ ਹੈ। ਕੋਈ ਵੀ ਇਹਦੇ ਵਿੱਚ ਨਾ ਰੰਗ ਦੀ ਜਾਂ ਕਿਸੇ ਫੈਬਰਿਕ ਦੀ ਕੋਈ ਕੰਪਲੇਂਟ ਹੈ ਨਹੀਂ ਗੀ। ਅਗਲੇ ਡਿਜ਼ਾਈਨ ਹੋਰ ਵੀਰੇ ਆਹ ਦੇਖ ਲਓ, ਆਹ ਵਾਲਾ ਡਿਜ਼ਾਈਨ ਦੇਖੋ, ਮਸਟਰਡ ਕਲਰ ਦੇ ਉੱਪਰ ਪੂਰਾ ਸੋਹਣਾ, ਬਿਲਕੁਲ ਨਵੇਂ ਪ੍ਰਿੰਟ ਹੈ ਇਹ। ਦੇਖੋ ਜੀ, ਆਹ ਡਿਜ਼ਾਈਨ ਵੀ ਤੁਹਾਨੂੰ ਸਾਰੇ ਖੋਲ ਖੋਲ ਕੇ ਸੂਟ ਦਿਖਾਉਣੇ ਆ, ਪੂਰੇ ਇੱਕ ਤੋਂ ਇੱਕ ਸੋਹਣਾ ਡਿਜ਼ਾਈਨ। ਫਸਟ ਟਾਈਮ ਇਹ ਡਿਜ਼ਾਈਨ ਆਪਣੇ ਕੋਲੇ ਪਹੁੰਚਿਆ, ਪੂਰਾ ਸੋਹਣਾ ਡਿਜ਼ਾਈਨ ਹੈ। ਮੇਨ ਗੱਲ ਵੀਰੇ, ਕੱਪੜੇ ਤੋਂ ਸਾਵਧਾਨੀ ਰੱਖਿਆ ਕਰੋ, ਕਿਉਂਕਿ ਕਾਪੀ ਦੇ ਵਿੱਚ ਮਾਲ ਵੀ ਅੱਜ ਕੱਲ੍ਹ ਬਹੁਤ ਆਉਂਦੇ ਆ, ਤੇ ਉਹ ਚੀਜ਼ਾਂ ਤੋਂ ਬਚਿਓ। ਆਪਣੇ ਕੋਲ ਤੁਹਾਨੂੰ ਮਿਲੂਗਾ ਸਿਰਫ ਓਰੀਜਨਲ ਕੱਪੜਾ, ਬਿਲਕੁਲ ਦੇਸੀ ਕੁਛ ਵੀ ਨਹੀਂ ਹੋਊਗਾ। ਓਰੀਜਨਲ ਕੱਪੜਾ ਲੈਣਾ ਤਾਂ ਤੁਸੀਂ ਸਾਡੀ ਦੁਕਾਨ ਦੇ ਉੱਪਰ ਆ ਕੇ ਸੂਟ ਆਪਣੇ ਬਾਏ ਕਰ ਸਕਦੇ ਹੋ। ਇਹ ਦੇਖੋ ਜੀ ਓਰੀਜਨਲ ਟੈਬੀ, ਆਹ ਦੇਖੋ ਜੀ ਕਿੰਨਾ ਸੋਹਣਾ ਕਲਰ ਹੈ ਇਹ, ਔਰੇਂਜ ਕਲਰ। ਦੇਖੋ ਪੂਰੀ ਕੱਟ ਹੋਊ ਵੀਰੇ, ਕੱਟ ਦੇ ਵਿੱਚ ਵੀ ਕੋਈ ਫਰਕ ਨਹੀਂ ਹੋਊ ਕਿਸੇ ਪ੍ਰਕਾਰ ਦਾ, ਪੰਜ ਪੰਜ ਮੀਟਰ ਦੀ ਪੂਰੀ ਕੱਟ। ਤੇ ਚੈਨਲ ਤੁਸੀਂ ਸਾਡਾ ਦੇਖ ਰਹੇ ਹੋ ਤਾਂ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਵੀਰੇ, ਅੱਗੇ ਸ਼ੇਅਰ ਕਰ ਦਿਓ ਦਸ ਜਣਿਆਂ ਨੂੰ, ਤਾਂ ਤੁਹਾਨੂੰ ਕੁਛ ਨਾ ਕੁਛ ਹੋਰ ਵੀ ਅਸੀਂ ਰਿਆਇਤ ਦੇ ਵਿੱਚ ਸੂਟ ਦੇ ਸਕਦੇ ਹਾਂ। ਆਪਣੇ ਦੋਸਤਾਂ, ਮਿੱਤਰਾਂ, ਭੈਣਾਂ, ਭਰਾਵਾਂ ਤੱਕ ਆਪਣੀ ਵੀਡੀਓ ਜ਼ਰੂਰ ਪਹੁੰਚਾ ਦਿਆ ਕਰੋ ਬਾਈ। ਆਪਾਂ ਪੂਰੇ ਫਾਇਦੇ ਕਰ ਰਹੇ ਹਾਂ KHALSA CLOTH HOUSE ਤੇ। ਜਿਹੜਾ ਬੰਦਾ ਇੱਕ ਵਾਰੀ ਆ ਗਿਆ, ਉਹਨੂੰ ਆਪਣੀ ਦੁਕਾਨ ਤੇ ਵਿਜ਼ਿਟ ਕਰਕੇ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਆਪਣੀ ਵੈਰਾਈਟੀ ਦਾ ਡਿਫਰੈਂਟ ਹੈ ਤੇ ਕਿੰਨਾ ਕੁ ਰੇਟਾਂ ਦੇ ਵਿੱਚ ਆਪਾਂ ਲੈਸ ਕਰਦੇ ਹਾਂ, ਕਿਉਂਕਿ ਵੀਡੀਓ ਹਰ ਇੱਕ ਚੀਜ਼ ਦੀ ਵੀਰੇ ਨਹੀਂ ਬਣਾ ਸਕਦੇ। ਕਦੇ ਕਦਾਈ ਵੀਡੀਓ ਜ਼ਰੂਰ ਬਣਾਉਂਦੇ ਹੁੰਦੇ ਆ ਜਦੋਂ ਸਮਾਂ ਲੱਗਦਾ। ਅੱਜ ਥੋੜ੍ਹੀ ਡਿਟੇਲ ਦੇ ਵਿੱਚ ਬਣਾਉਣ ਦੀ ਕੋਸ਼ਿਸ਼ ਕਰਾਂਗਾ। ਦੇਖੋ ਜੀ ਪੂਰੇ ਸੋਹਣੇ ਪ੍ਰਿੰਟ, ਸਕਰੀਨਸ਼ਾਟ ਲੈ ਕੇ ਸਾਨੂੰ ਤੁਸੀਂ WhatsApp ਦੇ ਉੱਪਰ ਭੇਜ ਸਕਦੇ ਹੋ। ਆਹ WhatsApp ਦਾ ਨੰਬਰ ਪਿੱਛੇ ਚੱਲ ਰਿਹਾ ਜੀ, ਨੱਬੇ ਦੋ ਸੌ ਸੈਂਤੀ ਅਠਾਸੀ ਛੇ ਸੌ ਸੱਤਰ। ਦੇਖੋ ਆਹ ਵੀ ਫਸਟ ਟਾਈਮ ਡਿਜ਼ਾਈਨ ਆਇਆ ਵੀਰੇ, ਪੂਰਾ ਸੋਹਣਾ ਡਿਜ਼ਾਈਨ ਹੈ। ਮੇਨ ਗੱਲ ਵੀਰੇ ਕੱਪੜੇ ਦੇ ਸਟੱਫ ਤੇ ਆ ਕੇ ਨਿਬੜਦੀ ਹੁੰਦੀ ਹੈ, ਹਨਾ, ਪਰ ਕੱਪੜੇ ਦੇ ਸਟੱਫ ਪੂਰਾ ਘੈਂਟ ਹੋਊਗਾ, ਜਿਹੜਾ ਹਜ਼ਾਰ ਹਜ਼ਾਰ ਰੁਪਏ ਦਾ ਮਾਰਕੀਟ ਦੇ ਵਿੱਚ ਮਿਲਦਾ ਹੈ, ਹਜ਼ਾਰ, ਗਿਆਰਾਂ ਸੌ, ਬਾਰਾਂ ਸੌ, ਨੌ ਸੌ ਪੰਜਾਹ ਰੁਪਏ, ਉਹ ਵਾਲਾ ਸਟੱਫ ਹੈ ਇਹ। ਪੂਰਾ ਸੋਹਣਾ, ਪੂਰਾ ਫਿਨਿਸ਼ਿੰਗ ਵਾਲਾ ਕੱਪੜਾ ਹੈ, ਬਿਲਕੁਲ ਖਰਾਬ ਨਹੀਂ ਹੋਣਾ।
ਦੇਖੋ ਜੀ, ਆਹ ਡਿਜ਼ਾਈਨ ਆ ਗਿਆ, ਇਹ ਵੀ ਫਸਟ ਟਾਈਮ ਹੀ ਆਇਆ ਆਪਣੇ ਕੋਲੇ। ਆਹ ਦੇਖੋ, ਫਸਟ ਟਾਈਮ ਵਾਲੇ ਡਿਜ਼ਾਈਨ ਬਹੁਤੇ ਨੇ ਵੀਰੇ, ਰਿਪੀਟ ਵਾਲੇ ਵੀ ਹੈਗੇ ਆ ਕੁਛ। ਆਹ ਦੇਖੋ, ਡਿਜ਼ਾਈਨਿੰਗ ਪੂਰੀ ਸੋਹਣੀ ਮਿਲੂ ਹਰ ਇੱਕ ਸੂਟਾਂ ਦੀ, ਲਾਈਟ ਡਾਰਕ ਸਾਰੇ ਤਰ੍ਹਾਂ ਦੇ ਤੁਹਾਨੂੰ ਆਪਾਂ ਕਲਰ ਦੇਵਾਂਗੇ। ਆਹ ਦੇਖੋ, ਤੁਸੀਂ ਬਲੈਕ ਦੇ ਨਾਲ ਇਹਦਾ ਕੰਬੀਨੇਸ਼ਨ ਵਗੈਰਾ ਵੀ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਦੇਖੋ ਪ੍ਰਿੰਟਿੰਗ। KHALSA CLOTH HOUSE, ਪਿੰਡ ਖੜਿਆਲ ਆਪਣੀ ਦੁਕਾਨ ਦਾ ਐਡਰੈਸ ਹੈ ਜੀ, ਕਿਲੇ ਵਾਲੇ ਗੁਰੂ ਘਰ ਦੇ ਬਿਲਕੁਲ ਕੋਲ, H D F C bank ਤੋਂ ਜਦੋਂ ਆਪਾਂ ਪਿੰਡ ਵੱਲ ਨੂੰ ਆਈਏ ਤਾਂ ਗੁਰੂ ਘਰ ਆਵੇਗਾ, ਗੁਰੂ ਘਰ ਦੇ ਨਾਲ ਹੀ ਆਪਣੀ ਦੁਕਾਨ ਅੱਗੇ KHALSA CLOTH HOUSE, ਕਿਉਂਕਿ ਅੱਗੇ ਬੋਰਡ ਵੀ ਲੱਗਿਆ ਹੋਇਆ ਸੜਕ ਦੇ ਉੱਪਰ, ਉੱਥੋਂ ਵੀ ਤੁਸੀਂ ਤੁਹਾਨੂੰ ਆਸਾਨੀ ਨਾਲ ਪਤਾ ਲੱਗ ਜੂ। ਬਾਕੀ ਤੁਸੀਂ ਸਾਡੇ ਨਾਲ WhatsApp ਦੇ ਉੱਪਰ ਵੀ ਪਹਿਲਾਂ ਇੱਕ ਵਾਰੀ ਕੰਟੈਕਟ ਜ਼ਰੂਰ ਕਰ ਲਿਓ। ਰੇਟਾਂ ਦੇ ਵਿੱਚ ਬਹੁਤ ਜ਼ਿਆਦਾ ਆਪਣਾ ਵੀਰੇ ਡਿਫਰੈਂਟ ਰਹਿੰਦਾ। ਥੋਕ ਵਰਗੇ ਰੇਟ ਤੇ ਆਪਾਂ ਚੀਜ਼ਾਂ ਪ੍ਰੋਵਾਈਡ ਕਰਾ ਰਹੇ ਹਾਂ ਤਾਂ ਆਪਣੇ ਪਿੰਡ ਦੇ ਵਿੱਚ ਹੀ। ਆਹ ਦੇਖੋ ਜੀ ਡਿਜ਼ਾਈਨਿੰਗ, ਸੋਹਣੇ ਡਿਜ਼ਾਈਨ ਹੋਣਗੇ। ਪੂਰਾ ਪੰਜ ਮੀਟਰ ਟੈਬੀ ਦਾ ਆਲ ਓਵਰ ਕੱਪੜਾ ਸਿਰਫ ਪੰਜ ਸੌ ਰੁਪਏ ਦੇ ਵਿੱਚ ਆਪਾਂ ਨੂੰ ਮਿਲਣਾ ਹੈ। ਆਹ ਦੇਖੋ ਜੀ ਡਿਜ਼ਾਈਨ ਅਗਲਾ, ਇਹ ਸਾਰੇ ਫਸਟ ਟਾਈਮ ਵਾਲੇ ਡਿਜ਼ਾਈਨ ਨੇ ਵੀਰੇ ਜਿਹੜੇ ਹੁਣ ਆ ਰਹੇ ਨੇ। ਆਹ ਦੇਖੋ ਫਸਟ ਟਾਈਮ ਪੂਰਾ ਸੋਹਣਾ ਟ੍ਰੈਂਡਿੰਗ, ਰੇਟ ਬਹੁਤ ਲੈਸ ਹੈ, ਕੱਪੜੇ ਦੀ ਕੁਆਲਿਟੀ ਜਿਹੜੀ ਪੂਰੀ ਟੌਪ ਦੀ ਆ। ਰਿਪੀਟ ਦੇ ਵਿੱਚ ਡਿਜ਼ਾਈਨ ਹੈ ਬਾਈ, ਕਾਫੀ ਵਾਰੀ ਆਪਣੇ ਕੋਲੇ ਆ ਚੁੱਕੇ। ਆ ਦੇਖੋ ਸੇਮ ਡਿਜ਼ਾਈਨ ਕਈ ਵਾਰੀ ਵੀਰੇ ਮਾੜੇ ਕੱਪੜਿਆਂ ਤੇ ਵੀ ਆ ਜਾਂਦੇ ਨੇ, ਨਕਲਾਂ ਬਹੁਤ ਹੁੰਦੀਆਂ ਨੇ ਅੱਜ ਕੱਲ੍ਹ, ਪਰ ਤੁਸੀਂ ਨਕਲ ਤੋਂ ਬਚਣਾ, ਇਹ ਓਰੀਜਨਲ ਕੱਪੜਾ ਹੋਊਗਾ ਆਪਣਾ। ਆ ਕੇ ਵੀ ਤੁਸੀਂ ਆਪਣੇ ਹੱਥੀਂ ਦੇਖ ਕੇ ਲਿਜਾ ਸਕਦੇ ਹੋ ਤੇ ਤੁਸੀਂ ਕਿਤੇ ਵੀ ਬੈਠੇ ਹੋ ਤਾਂ ਸਾਨੂੰ ਆਰਡਰ ਵੀ ਕਰ ਸਕਦੇ ਹੋ। ਇਹ ਦੇਖੋ ਡਿਜ਼ਾਈਨਿੰਗ ਸਾਰੀਆਂ ਵੀਰੇ ਇੱਕ ਤੋਂ ਇੱਕ ਸੋਹਣੀਆਂ ਆਉਣਗੀਆਂ। ਆਹ ਡਿਜ਼ਾਈਨ ਆਪਾਂ ਪਹਿਲਾਂ ਰਿਪੀਟ ਦੇ ਵਿੱਚ ਦਿਖਾ ਚੁੱਕੇ ਹਾਂ, ਆਹ ਵਾਲਾ ਫਸਟ ਟਾਈਮ ਫੇਰ ਖੋਲ੍ਹਦੇ ਤੁਹਾਡੇ ਅੱਗੇ। ਦੇਖੋ ਜੀ ਪ੍ਰਿੰਟ ਪੂਰੇ ਸੋਹਣੇ ਆਉਣਗੇ ਬਾਈ, ਰੇਟ ਬਹੁਤ ਜ਼ਿਆਦਾ ਜਾਇਜ਼। ਕੱਪੜੇ ਦੀ ਮੇਨ ਗੱਲ ਹੁੰਦੀ ਹੈ ਫੈਬਰਿਕ, ਫੈਬਰਿਕ ਅਸਲੀ ਓਰੀਜਨਲ ਟੈਬੀ ਦਾ ਫੈਬਰਿਕ ਹੈ। ਆਹ ਦੇਖੋ ਡਿਜ਼ਾਈਨਿੰਗ, ਤੁਸੀਂ ਆਪ ਹੀ ਦੇਖ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜੂ। ਇੰਨੇ ਕੁ ਡਿਜ਼ਾਈਨ ਆਪਾਂ ਤੁਹਾਨੂੰ ਦੇ ਦਾਂਗੇ, ਤੁਸੀਂ ਇੱਕ ਨਾਲ ਦੇ ਜਿੰਨੇ ਕਹੋਗੇ ਉਨੇ ਸੂਟ ਆਪਾਂ ਤੁਹਾਨੂੰ ਦੇ ਸਕਦੇ ਹਾਂ। ਪੰਜ ਪੰਜ ਦਸ ਦਸ ਜਿੰਨੇ ਵੀ ਸੂਟ ਤੁਸੀਂ ਇੱਕ ਨਾਲ ਦੇ ਕਹੋਗੇ ਤਾਂ ਵੀ ਆਪਾਂ ਰਿਪੀਟ 'ਚ ਦੇ ਦਾਂਗੇ। ਅਲੱਗ-ਅਲੱਗ ਤਰ੍ਹਾਂ ਦੇ ਤੁਹਾਨੂੰ ਚਾਹੀਦੇ ਆ ਤਾਂ ਵੀ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ ਇਸ ਚੀਜ਼ ਦਾ। ਆਹ ਦੇਖੋ ਜੀ ਪੂਰੇ ਵੀਰੇ ਹਿੱਟ ਡਿਜ਼ਾਈਨ ਨੇ ਸਾਰੇ। ਵੀਡੀਓ ਥੋੜਾ ਲੇਟ ਹੋ ਗਈ ਸੀ ਬਣਾਉਣ ਵਾਲੀ, ਕੱਪੜਾ ਆਪਣੇ ਕੋਲੇ ਆਇਆ ਹੋਇਆ ਸੀਗਾ ਇਹ।
ਦੇਖੋ, ਆਹ ਵੀ ਵੀਰੇ ਰਿਪੀਟ ਦੇ ਉੱਪਰ ਡਿਜ਼ਾਈਨ ਹੈ, ਬਹੁਤ ਸੋਹਣਾ। ਦੋ ਤਿੰਨ ਵਾਰੀ ਆਪਾਂ ਨੇ ਮੰਗਾ ਚੁੱਕੇ ਹਾਂ ਇਸ ਡਿਜ਼ਾਈਨ ਨੂੰ ਵੀ। ਪੂਰਾ ਸੋਹਣਾ ਇਹ ਵੀ ਕਲਰ ਹੈਗਾ। ਤੇ ਆਹ ਦੇਖੋ ਜੀ ਆਪਣਾ ਅਗਲਾ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰ ਸਕਦੇ ਹੋ ਵੀਰੇ ਤੁਸੀਂ KHALSA CLOTH HOUSE ਦੇ ਉੱਪਰ। ਸਾਨੂੰ ਪੂਰੀ ਉਮੀਦ ਹੈ ਵੀ ਤੁਸੀਂ ਪੂਰੇ ਖੁਸ਼ ਹੋ ਕੇ ਜਾਓਗੇ ਇੱਥੋਂ। ਇੰਨੇ ਕੁ ਆਪਣੇ ਕੋਲੇ ਰੇਟ ਹਰ ਇੱਕ ਚੀਜ਼ ਦੇ ਜਾਇਜ਼ ਹੈਗੇ ਆ। ਆਹ ਦੇਖੋ ਜੀ ਡਿਜ਼ਾਈਨ। ਠੀਕ ਹੈ ਜੀ, ਫਿਰ ਅਗਲੀ ਵੀਡੀਓ ਛੇਤੀ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।